ਦੇਖੋ, ਇਹ ਅਜੇ ਪਹਿਲੇ ਸਾਲ ਹੈ, ਨਹੀਂ ਤਾਂ ਇਹ ਨਾ ਆਖਰੀ ਸਾਲ ਨੂੰ ਵਿਕਾਸ ਦਾ ਵਰ੍ਹਾ ਕਹਿੰਦੇ ਸੀ। ਤੇ ਅਸੀਂ ਪਹਿਲਾਂ ਜਿਹੜੇ ਪਹਿਲੇ 3 ਸਾਲ ਸੀਗੇ ਨਾ ਸਾਡੇ ਕੋਲ, ਪਹਿਲਾਂ ਤਾਂ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਕੋਲ ਸਾਨੂੰ ਸਾਰਾ ਕੁਝ ਡਿਲੈਪੀਡੇਟਡ ਖਜ਼ਾਨਾ ਵੀ, ਹਸਪਤਾਲ ਵੀ, ਸਕੂਲ ਵੀ ਖਸਤਾ ਹਾਲਤ ਵਿੱਚ ਮਿਲੇ ਸੀ। ਤੁਹਾਡੀ ਗਰਾਊਂਡ ਦਾ ਹਾਲਤ ਤੁਸੀਂ ਦੇਖ ਰਹੇ ਹੋ, ਸਕੂਲ ਦੀ ਹਾਲਤ ਦੇਖ ਰਹੇ ਹੋ। ਮੈਂ ਦੇਖ ਰਿਹਾ ਸੀਗਾ ਕਿ ਸਕੂਲ ਦੇ ਵਿੱਚ ਹੀ ਤਕਰੀਬਨ ਜਿਹੜੀ ਹੈਗੀ ਆ ਉਹ 1 ਕਰੋੜ ਦੇ ਨੇੜੇ ਤੇੜੇ ਹੀ ਆ, 85-90 ਲੱਖ ਦੀ ਜਿਹੜੀ ਗ੍ਰਾਂਟ ਹੈ, ਉਹ ਅਲੱਗ-ਅਲੱਗ ਸਕੀਮਾਂ ਦੇ ਵਿੱਚ ਆਈ ਹੈ, ਜਿਹਦੇ 'ਚ ਮਤਲਬ ਕੁਝ ਜਿਹੜੀਆਂ ਹੈਗੀਆਂ ਸੈਂਟਰ ਸਟੇਟ ਵਾਲੀਆਂ ਹੈਗੀਆਂ, ਕੁਝ ਸਟੇਟ ਦੀਆਂ ਹੈਗੀਆਂ, ਤੇ ਬਹੁਤ ਸਾਰੇ ਨਵਾਂ ਇਨਫਰਾਸਟ੍ਰਕਚਰ ਬਣ ਰਿਹਾ ਹੈਗਾ। ਟੀਚਰਸ ਦੀ ਟ੍ਰੇਨਿੰਗ ਹੋ ਰਹੀ ਹੈ, ਫੋਰਨ ਦੇ ਵਿੱਚ ਹੋ ਰਹੀ ਹੈ, ਟੀਚਰਸ ਨੂੰ ਭਰਤੀ ਹੋ ਰਹੀ ਹੈ, ਟੀਚਰਸ ਨੂੰ ਪੱਕੇ ਕੀਤਾ ਗਿਆ। ਔਰ ਜਿਹੜਾ ਤੁਹਾਡੇ ਟੱਚ ਸਕਰੀਨ ਵਾਲੇ ਜਿਹੜੇ ਕਲਾਸਰੂਮ ਜਾਂ ਸਮਾਰਟ ਕਲਾਸਰੂਮ ਹੈ, ਉਹ ਸਾਰੇ ਸਕੂਲਾਂ ਦੇ ਵਿੱਚ ਬਣੇ ਆ। ਇਸੇ ਤਰ੍ਹਾਂ ਹੈਪੀਨੈਸ ਕਰਿਕੂਲਮ ਔਰ ਜਿਹੜੇ ਸਕਿੱਲ ਬੇਸਡ ਜਿਹੜੇ ਕੋਰਸਸ ਆ ਸ਼ੁਰੂ ਕੀਤੇ ਜਾ ਰਹੇ ਆ। ਤੇ ਇਹਦੇ ਨਾਲ ਇੱਕ ਬੱਚਿਆਂ ਦੇ ਵਿੱਚ ਵੀ ਮੈਂ ਆਸ਼ਾ ਦੀ ਕਿਰਨ ਦੇਖਦਾ, ਮਤਲਬ ਜਿਵੇਂ ਪੰਜਾਬ ਦੇ ਭਾਗ ਬਦਲ ਰਹੇ ਆ। ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਉਹਨਾਂ ਨੇ ਜੋ ਪੰਜਾਬ ਨੂੰ ਗਰੰਟੀ ਦਿੱਤੀ ਸੀ, ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਜਿਹੜੇ ਜਿਹੜੇ ਕਨਸੈਪਟ ਉੱਥੇ ਸੀ, ਚਾਹੇ ਉਹ ਹੈਪੀਨੈਸ ਕਰਿਕੂਲਮ ਹੈ, ਚਾਹੇ ਉਹ ਸਕਿੱਲ ਬੇਸਡ ਐਜੂਕੇਸ਼ਨ ਹੈ, ਬਿਜ਼ਨਸ ਬਲਾਸਟਰਸ ਹੈ। ਮੈਂ ਦੇਖ ਕੇ ਆਇਆ, ਮੈਂ ਜਿੰਨੇ ਵੀ ਸਕੂਲਾਂ 'ਚ ਗਿਆ, ਬੱਚੇ ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਬਣਾ ਕੇ ਜੀ, ਮਤਲਬ ਚਾਹੇ ਕੋਈ ਫੂਡ ਕਰਾਫਟ ਹੈ ਜਾਂ ਕੋਈ ਆਪਣੇ ਹਾਰ ਸ਼ਿੰਗਾਰ ਦੀਆਂ ਚੀਜ਼ਾਂ ਹੈਗੀਆਂ ਇਲੈਕਟ੍ਰੋਨਿਕਸ ਦੇ ਵਿੱਚ। ਔਰ ਮੈਂ ਹੁਣੇ ਹੀ ਜਿਹੜਾ ਤੁਹਾਡਾ ਹੈਗਾ ਨਾ ਜੀ, ਉਹ ਮਤਲਬ ਜਿਹੜਾ ਸਭ ਤੋਂ ਪਹਿਲਾ ਸਕੂਲ ਸੀ ਮੇਰਾ ਸਿਉਣੇ ਦੇ ਵਿੱਚ ਸੀ, ਉਹ ਬੱਚੇ ਨੈਸ਼ਨਲ ਚੈਂਪੀਅਨ ਹੈ ਯੋਗਾ ਦੇ ਵਿੱਚ, ਇੰਨਾ ਵਧੀਆ ਉਹਨਾਂ ਦੀ ਪਰਫਾਰਮੈਂਸ ਸੀ। ਔਰ ਸਾਡੇ ਚਾਰ ਜਿਹੜੇ ਮੈਕਸਿਮਮ ਟੀਚਰ ਆ ਪਟਿਆਲੇ ਚੋਂ ਗਏ ਆ, ਉਹਨਾਂ ਚੋਂ ਵੀ ਜਿਹੜੇ ਦਿਹਾਤੀ ਦੇ ਵਿੱਚ ਆ, ਪੂਰਾ ਮਾਣਮੱਤੀ ਸਥਾਨ ਹੈ ਉਹਨਾਂ ਦਾ। ਸਾਡੇ ਹਰਦਾਸਪੁਰ ਤੋਂ ਅੱਜ ਮੈਂ ਹੁਣੇ ਆਪਣੇ ਜਾ ਕੇ ਆਇਆ, ਜਿਹੜਾ ਤੁਹਾਡਾ ਇਸ ਤੋਂ ਪਹਿਲੇ ਜਿਹੜੇ ਸਕੂਲ ਦੇ ਵਿੱਚ ਸੀਗੇ ਦੰਦਰਾਲਾ ਕਰੋੜ ਤੋਂ, ਉੱਥੋਂ ਵੀ, ਔਰ ਸਾਰੇ ਸਕੂਲਾਂ ਦੇ ਜਿਹੜੇ ਬੱਚੇ ਹੈਗੇ, ਇੱਥੇ ਦੇ ਟੀਚਰਸ ਵੀ ਜਿਹੜੇ, ਤਾਂ ਕਿ ਜੇ ਟੀਚਰਸ ਬਾਹਰ ਜਾ ਕੇ ਵਧੀਆ ਟ੍ਰੇਨਿੰਗ ਲੈ ਕੇ ਆਉਣਗੇ, ਨਵੇਂ ਕਨਸੈਪਟ ਸਿੱਖ ਕੇ ਆਉਣਗੇ, ਤਾਂ ਸਾਡੇ ਬੱਚਿਆਂ ਨੂੰ ਫਾਇਦਾ ਹੋਏਗਾ ਉਹਦਾ।
ਪੰਜਾਬ ਸਰਕਾਰ ਵੱਲੋਂ ਕੇਂਦਰ ਤੋਂ ਕਰਜ਼ੇ ਦੀ ਮੰਗ ਕੀਤੀ, ਕਟੌਤੀ ਕੀਤੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਪੰਜਾਬ ਦੀਆਂ ਗ੍ਰਾਂਟਾਂ ਵੀ ਬੰਦ ਕੀਤੀਆਂ ਹੋਈਆਂ ਉਹਨਾਂ ਨੇ। ਜਿਹੜਾ ਤੁਹਾਨੂੰ ਪਤਾ ਹੀ ਆ, ਰੂਰਲ ਡਿਵੈਲਪਮੈਂਟ ਆਪਣੇ ਮੰਡੀ ਬੋਰਡ ਦੇ ਫੰਡ ਸਾਡੇ ਰੋਕੇ ਹੋਏ ਆ, 3 ਸਾਲ ਹੋ ਗਏ ਉਹਨਾਂ ਨੂੰ। ਜੇ ਅਸੀਂ ਲੋਨ ਲੈ ਕੇ ਕੰਮ ਦਿੰਦੇ ਆ ਤੇ ਸਾਨੂੰ ਲੋਨ ਵੀ ਲੈਣ ਨਹੀਂ ਦੇਣਾ। ਉਹ ਵੀ ਇੱਕ ਇਹੋ ਜਿਹੇ ਸਮੇਂ ਤੇ ਜਦੋਂ ਇੰਡੀਆ ਪਾਕਿਸਤਾਨ ਦਾ ਯੁੱਧ ਹੋਇਆ। ਉਹਨੂੰ ਇਹ ਯੁੱਧ ਨਹੀਂ ਮੰਨਦੇ ਆ, ਉਹਨੂੰ ਯੁੱਧ ਨਹੀਂ ਮੰਨਦੇ ਹੈ ਜੀ। ਇਹਨਾਂ ਨੂੰ ਕੀ ਪਤਾ ਯੁੱਧ ਕੀ ਹੁੰਦਾ ਜੀ? ਸਾਡੇ ਬਾਰਡਰ ਦੇ ਉੱਤੇ ਮਿਜ਼ਾਈਲਾਂ ਗਿਰੀਆਂ, ਸਾਡੇ ਬਾਰਡਰਾਂ ਦੇ ਪਿੰਡਾਂ ਦੇ ਵਿੱਚ ਤੋਪਾਂ ਗਿਰੀਆਂ, ਸਾਡੇ ਪਿੰਡ ਦੇ ਡਰੋਨਾਂ ਗਿਰੇ ਆ, ਸਾਡੇ ਬੰਦੇ ਜ਼ਖਮੀ ਹੋਏ ਆ, ਝੁਲਸੇ ਗਏ ਆ। ਇਹਨਾਂ ਨੂੰ ਕੀ ਦਰਦ ਹੈ ਜੀ ਇਹਨਾਂ ਨੂੰ? ਇਹ ਪੰਜਾਬ ਦੇ ਨਾਲ ਇਹੋ ਜਿਹੇ ਵੇਲੇ ਜਿਹੜਾ ਹੈਗਾ ਵਿਤਕਰਾ ਕਰ ਰਿਹਾ। ਇਹਨਾਂ ਨੇ ਹੁਣ ਜਦੋਂ ਰੋਕਣੀਆਂ ਸੀ ਤਾਂ ਰੋਕ ਲਈਆਂ ਨਾ ਇਹਨਾਂ ਨੇ, ਜਿਹੜੀਆਂ ਉੱਧਰੋਂ ਡਰੋਨਾਂ ਵੱਡੀਆਂ ਵੱਡੀਆਂ ਆਉਂਦੀਆਂ ਸੀ ਤੇ ਇਹ ਜਿਹੜੀਆਂ ਨਸ਼ੇ ਲੈ ਕੇ ਆਉਂਦੀਆਂ, ਉਹ ਕਿਉਂ ਨਹੀਂ ਰੋਕੀਆਂ ਇਹਨਾਂ ਨੇ ਪਿਛਲੇ 3 ਸਾਲ 'ਚ? ਇਹਨਾਂ ਨੂੰ ਜਵਾਬ ਦੇਣੇ ਪੈਣਗੇ। ਸੋ ਇਹ ਮਤਰੇਈ ਮਾਂ ਵਾਲਾ ਬਿਹੇਵ ਜਿਹੜਾ ਸੈਂਟਰ ਗੌਰਮੈਂਟ ਨੂੰ ਨਹੀਂ ਕਰਨਾ ਚਾਹੀਦਾ। ਔਰ ਇਸ ਵੇਲੇ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਆ ਸਾਰੇ ਜਿਹੜੇ, ਮੈਂ ਸਿਰਫ ਫੈਕਟਸ ਦੀ ਗੱਲ ਕੀਤੀ ਆ, ਮੈਂ ਕੋਈ ਕਿਸੇ ਨੂੰ ਮਾੜਾ ਨਹੀਂ ਕਿਹਾ।
ਜਿਹੜਾ ਹਰਿਮੰਦਰ ਸਾਹਿਬ ਤੇ ਅਟੈਕ ਦੀ ਗੱਲ ਹੋ ਰਹੀ
ਕਿੱਧਰ ਨੂੰ ਜਾ ਰਹੀ ਹੈ ਜੀ? ਜਿਹੜੇ ਲੀਡਰ ਹੁੰਦੇ ਆ ਨਾ ਜੀ, ਉਹਨਾਂ ਨੇ ਮਤਲਬ ਕਿੱਦਾਂ ਦੀਆਂ ਗੱਲਾਂ ਕਰਦੇ ਆ ਦੋਨੋਂ ਪਾਸੇ ਦੇ ਲੀਡਰ। ਜਿਹੜੀ ਆਰਮੀ ਦਾ ਕੰਮ ਹੈ, ਏਅਰ ਫੋਰਸ ਦਾ ਕੰਮ ਹੈ, ਨੇਵੀ ਦਾ ਕੰਮ ਹੈ, ਉਹਨਾਂ ਨੇ ਏ ਕਲਾਸ 100% ਮਾਰਕਸ ਦਿੰਦਾ ਉਹਨਾਂ ਨੂੰ ਮੈਂ। ਸਾਡੇ ਜਿਹੜੇ ਪੋਲੀਟੀਸ਼ਨ ਹੈ, ਉਹਨਾਂ ਨੇ ਮਤਲਬ ਉਹਨਾਂ ਨੂੰ ਮੈਂ ਜ਼ੀਰੋ ਮਾਰਕਸ ਦਿੰਦਾ। ਜਿਹੜੇ ਪੋਲੀਟੀਸ਼ਨ ਹੈ, ਇਹਨਾਂ ਨੇ ਕੰਟੀਨੈਂਟਲ ਬਲਿਸਟਿਕ ਮਿਜ਼ਾਈਲਾਂ ਦੇ ਐਕਸਪਰਟ ਨਹੀਂ ਆਏ ਇਹ। ਇਹਨਾਂ ਨੇ ਮਿਜ਼ਾਈਲਾਂ ਦੀਆਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ, ਇਹਨਾਂ ਨੇ ਕੌਨਫੀਡੈਂਸ ਬਿਲਡਿੰਗ ਮੈਜਰਸ ਦੀਆਂ ਗੱਲ ਕਰਨੀਆਂ ਹੁੰਦੀਆਂ, ਜਿਹੜੀਆਂ ਕਿ ਇੰਟਰਨੈਸ਼ਨਲੀ ਮਿਲਟਰੀ ਸੀਬੀਐਮਸ ਹੈ, ਸਿਵਲੀਅਨ ਜਿਹੜੀਆਂ ਤੁਹਾਡੀਆਂ ਹੈਗੀਆਂ ਕੌਨਫੀਡੈਂਸ ਬਿਲਡਿੰਗ ਮੈਜਰਸ ਹੈਗੀਆਂ, CBMs, ਇਹਨਾਂ ਨੇ ਉਹਦੀ ਗੱਲ ਕਰਨੀ ਹੁੰਦੀ, ਉੱਧਰ ਨੂੰ ਤਾਂ ਜਾਂਦੇ ਨਹੀਂ ਇਹ। ਇਹ ਗੱਲ ਹੀ ਨਹੀਂ ਕਰਦੇ ਕਿ ਜਿਹੜਾ ਲੋਕਾਂ ਨੂੰ ਇੱਕ ਦੂਜੇ ਤੋਂ ਦੂਰ ਰੱਖਣਾ। ਜੇ ਕੋਈ ਔਰਤ ਪ੍ਰੈਗਨੈਂਟ ਹੈ, ਉਹਦਾ ਸਿਜ਼ੇਰੀਅਨ ਹੋਇਆ ਹੋਇਆ ਜਾਂ ਕੋਈ ਇਲਾਜ ਕਰਾਉਣ ਹੋਇਆ ਹੋਇਆ, ਤਾਂ ਇਹ ਤਾਂ ਇਨਸਾਨੀਅਤ ਤੋਂ ਗਿਰੀਆਂ ਹੋਈਆਂ ਗੱਲਾਂ ਕਰਦੇ ਆ। ਯੁੱਧ ਆਪਣੀ ਜਗ੍ਹਾ ਤੇ। ਹੁਣ ਇਹਨਾਂ ਨੂੰ ਪਤਾ ਹੈ ਆਪਣਾ ਜਿਹੜਾ, ਚਾਹੇ ਉਹ ਪਾਣੀ ਦੇ ਸਮਝੌਤੇ ਦੀ ਗੱਲ ਕਰਨਗੇ, ਉਹ ਸ਼ਿਮਲਾ ਸਮਝੌਤੇ ਨੂੰ ਰੱਦ ਕਰਨਗੇ, ਲੇਕਿਨ ਇੱਕ ਸਮਝੌਤਾ ਆਪਣਾ 1988 ਤੋਂ ਹੈਗਾ, ਜਿਹੜਾ ਕਿ ਜਿਹੜੀਆਂ ਨਿਊਕਲੀਅਰ ਇੰਸਟਾਲੇਸ਼ਨਸ ਆ, ਉਹ ਹਰ ਸਾਲ ਲਿਸਟਾਂ ਸ਼ੇਅਰ ਕਰਦੇ ਆ ਇਹ। ਉਹ ਸਮਝੌਤਾ ਰੱਦ ਨਹੀਂ ਹੋਊਗਾ। ਇਹਨਾਂ ਨੂੰ ਪਤਾ ਕਿ ਫਿਰ ਤਾਂ ਅਸੀਂ ਵੀ ਮਾਰੇ ਜਾਵਾਂਗੇ, ਫਿਰ ਤਾਂ ਸਾਰਾ ਕੁਝ ਗਲਤ ਹੋ ਗਿਆ। ਅਸੀਂ ਉਨੀ ਕੁ ਲੜਾਈ ਕਰਨੀ ਆ ਜਿਹਦੇ 'ਚ ਬਾਰਡਰ ਦੇ ਲੋਕ ਮਾਰੇ ਜਾਣ, ਪੰਜਾਬ, ਜੰਮੂ ਕਸ਼ਮੀਰ ਦੇ ਲੋਕ ਮਾਰੇ ਜਾਣ, ਉੱਥੇ ਇੱਕ ਲਿਮਟ ਕਰਕੇ ਰੱਖਣਾ ਉਹਨਾਂ ਨੂੰ। ਇਹ ਗੱਲਾਂ ਚੰਗੀਆਂ ਨਹੀਂ ਹੈ। ਜੇ ਸਾਡਾ ਵਿਦੇਸ਼ ਮੰਤਰੀ ਖੁਦ ਕਹਿ ਰਿਹਾ ਕਿ ਅਸੀਂ ਤਾਂ ਉਹਨਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਦੱਸ ਦਿੱਤਾ ਸੀ ਉਹਨਾਂ ਨੂੰ।
ਤੁਹਾਨੂੰ ਲੱਗਦਾ ਕਿ ਇਸ ਤੇ ਸਿਆਸਤ ਹੋ ਜੇ ਸਾਰੇ
ਸਾਰੀ ਸਿਆਸਤ ਹੀ ਹੋ ਰਹੀ ਹੈ ਜੀ, ਸਾਰੀ ਸਿਆਸਤ ਹੋ ਰਹੀ ਹੈ, ਕੋਈ ਅਕਲ ਦੀ ਗੱਲ ਨਹੀਂ ਹੋ ਰਹੀ। ਔਰ ਇਸ ਵੇਲੇ ਬੜੇ ਦੁੱਖ ਦੀ ਗੱਲ ਹੈ, ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਇਹੋ ਜਿਹੀ ਲੀਡਰਸ਼ਿਪ ਨਹੀਂ ਹੈ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਨਾਲ, ਜਿਹੜਾ UN ਵੀ ਫੇਲ ਕਰਤਾ ਇਹਨਾਂ ਨੇ। ਇਹ ਬੜਾ ਦੁਖਾਂਤ ਹੈ। ਸਾਨੂੰ ਪੰਜਾਬੀਆਂ ਨੂੰ ਆਪਣੀ ਤਕੜੇ ਹੋ ਕੇ ਲੜਾਈ ਲੜਨੀ ਪੈਣੀ ਹੈ ਔਰ ਲੜਾਈ ਅਸੀਂ ਕਿਤਾਬਾਂ ਨਾਲ ਲੜਨੀ ਹੈ, ਕਲਮਾਂ ਨਾਲ ਲੜਨੀ ਹੈ, ਬੱਚਿਆਂ ਨੂੰ ਪੜ੍ਹਾਈ ਕਰਾ ਕੇ ਪੰਜਾਬ ਨੂੰ ਸਮਰੱਥ ਬਣਾ ਕੇ ਲੜਾਈ ਲੜਨੀ ਹੈ।
ਚੰਨੀ ਸਾਹਿਬ ਦਾ ਇੱਕ ਸਟੇਟਮੈਂਟ ਆਈ ਹੈ ਕਿ ਜਿਹੜੇ ਚੇਅਰਮੈਨੀਆਂ ਦਿੱਤੀਆਂ ਨੇ।